ਲੈ ਬਈ ਅੱਜ ਇੱਕ ਆਪਾਂ ਹੋਰ ਬੰਦੇ ਨੂੰ ਰੁਜ਼ਗਾਰ ਤੋਰ ਕੇ ਦਿੱਤਾ ਬਾਈ, ਫੌਜ ਚੋਂ ਰਿਟਾਇਰ ਹੋਇਆ ਸੀ, ਨਾਲ ਨਰਸਰੀ ਆ। ਆ ਜੂਗੀ
ਸੀਟ ਉੱਧਰ ਨੂੰ ਕਰ ਲੈਂਦੇ ਸੁੱਕੀ
ਸੀਟਾਂ ਸੈੱਟ ਲਾ ਬਈ ਗਾਂ ਨੂੰ।
ਦੂਜੀ ਫੜ ਕੇ
ਆਹ ਅੰਕਲ ਤੋਂ ਦਵਾਈ ਹੈ, ਤੀਜੀ ਮਸ਼ੀਨ ਜਾ ਰਹੀ ਹੈ ਜੀ ਆਪਣੀ। ਨਾਲੇ ਬਾਈ ਨੂੰ ਆਉਂਦੀ ਹੈ ਪੈਨਸ਼ਨ, ਤੇ ਫੇਰ ਵੀ ਬਾਈ ਕੰਮ ਤੋਰਦਾ ਨਾਲ, ਠੀਕ ਆ।
ਆਏ ਸਰ।
ਤੇ ਜਿਹੜੇ ਭਰਾਵਾਂ ਨੂੰ ਆਉਂਦਾ ਨਹੀਂ ਡੱਕਾ, ਘਰੇ ਬੈਠੇ ਆ ਘਰਦਿਆਂ ਦਾ ਖਾਈ ਜਾਂਦੇ ਆ, ਉਹਨਾਂ ਨੂੰ ਆਉਂਦੀ ਹੈ ਸ਼ਰਮ। ਵਧੀਆ ਕੰਮ ਆ ਜੀ ਜੂਸ ਵਾਲਾ। ਹੋਰ ਅੰਕਲ ਠੀਕ ਆ, ਵਧੀਆ ਚੱਲੀ ਜਾਂਦਾ ਕੰਮ ਜੀ?
ਚੜ੍ਹਦੀ ਕਲਾ ਜੀ,
ਤੇ ਮਸ਼ੀਨਾਂ ਦੀ ਆਪਣੀ ਪੂਰਾ ਸਿਰਾ ਕੰਮ ਆ ਜੀ?
ਪੂਰਾ ਜ਼ੋਰ ਹੈ ਜੀ, ਪੂਰਾ ਜ਼ੋਰ ਹੈ, ਪੂਰਾ ਵਧੀਆ ਕੰਮ।
ਠੀਕ ਹੈ। ਤੇ ਐਤਕੀ ਪੰਜਾਬੀ ਭਰਾ ਕਿੰਨੇ ਕੁ ਆਉਂਦੇ ਆ?
ਪੰਜਾਬੀ ਭਰਾ ਐਂ ਲੱਗਦਾ ਸਾਨੂੰ ਜਿਵੇਂ ਪੰਜਾਬ ਆ ਗਿਆ ਹੋਵੇ।
ਠੀਕ ਹੈ, ਐਤਕੀ ਸਾਰੇ ਜੂਸ ਤੇ ਹੋ ਗਿਆ।
ਹਾਂਜੀ ਹਾਂਜੀ, ਬਹੁਤ ਟੌਪ ਦਾ ਜੀ, ਮਿਹਨਤ ਕਰਨਾ ਕੋਈ ਪਾਪ ਨਹੀਂ।
ਤੇ ਕੰਮ ਵਧੀਆ ਜੂਸ ਵਾਲਾ ਜੀ? ਆਪਣੀ ਦੁਕਾਨ ਦਾ ਐਡਰੈਸ ਦੱਸ ਦਿਓ, ਪਿਛਲੀ ਵੀਡੀਓ 'ਚ ਪੁੱਛਦੇ ਕਹਿੰਦੇ ਬਈ ਕਿੱਥੋਂ ਲਿਆਂਦੀ ਆ।
ਗੁਰਸੇਵਕ ਇੰਜੀਨੀਅਰ ਵਰਕਸ, ਗਣੇਸ਼ਾ ਬਸਤੀ, ਨੀਅਰ ਜੀ ਹਸਪਤਾਲ, ਚੰਡੀਗੜ੍ਹ ਹਸਪਤਾਲ।
ਹਾਂਜੀ, ਚੰਡੀਗੜ੍ਹ ਹਸਪਤਾਲ ਆ ਬਈ, ਆ ਨਾਲ ਆ ਤਿਆਰ ਹੋਈ ਜਾਂਦਾ। ਤੇ ਆ ਅੰਕਲ ਦਾ ਨੰਬਰ ਆ, ਤੇ ਕਰ ਲਓ ਜੇ ਸੰਪਰਕ। ਤੇ ਸਸਤੀ ਆ ਬਈ, ਸਾਢੇ ਸਤਾਰਾਂ ਹਜ਼ਾਰ ਦੀ ਇਕੱਲੀ ਆ। ਤੇ ਬਾਕੀ ਜਿਹੜਾ ਕੋਈ ਹੋਰ ਵੀ ਕਿਸੇ ਨੇ ਆ ਰੇਹੜੀਆਂ ਰੂੜੀਆਂ ਤਿਆਰ ਕਰਾਉਣੀਆਂ, ਤੇ ਨੱਬੇ ਹਜ਼ਾਰ ਚ ਸਾਰਾ ਨਵਾਂ ਇੰਜਨ, ਨਵੀਂ ਆ ਗੱਡੀ, ਨਵੀਂ ਸਾਰੀ ਘਲਾੜੀ ਆ ਹੋ ਜਾਂਦੀ ਹੈ, ਜਿਵੇਂ ਆ ਬਾਈ ਲਾਈ ਬੈਠਾ ਨਾ। ਤੇ ਪੁਰਾਣੀਆਂ ਵੀ ਹੁੰਦੀਆਂ ਬਾਈ ਕੋਲੇ, ਇੱਕ ਆ ਪੁਰਾਣੀ ਵੀ ਖੜੀ ਆ, ਪੰਤਾਲੀ ਹਜ਼ਾਰ ਚ ਤਿਆਰ ਕਰ ਦੇਣਗੇ ਤੁਹਾਨੂੰ। ਠੀਕ ਹੈ ਜੀ, ਧੰਨਵਾਦ।
ਪਾਣੀ ਵਾਲੇ ਤਾਂ।